लेम्मा मास्क पे चढ़ने जो को कर कपड़े पे जो अपना ये बोली बड़ा या पल्ला बेटा दो मिनट रुक जा बस बस क्या ये

ਇਹ ਜਿਹੜੀ ਅਬੋਰ ਵਾਲੀਆਂ ਲੈਣਾ ਹੈਗੀਆਂ ਬਠਿੰਡੇ ਜਦੋਂ ਆਪਾਂ ਜਨਤਾਨਗਰ ਤੋਂ ਸਿੱਧਾ ਜਾਂਦੇ ਹਾਂ ਉੜੀਆ ਵਸਤੀ ਵਾਲੀ ਸਾਈਡ ਉੱਥੇ ਅਬੋਰ ਵਾਲੀਆਂ ਲੈਣਾ ਵਜਦੀਆਂ ਹੈਗੀਆਂ ਉਹਦੇ ਉੱਤੇ ਕੋਈ ਟ੍ਰੇਨ ਜਾਰੀ ਸੀ ਟ੍ਰੇਨ ਤੋਂ ਕੋੜੀ ਡਿੱਗੀ ਰਾਤ ਨੂੰ ਜਦੋਂ ਕੋੜੀ ਡਿੱਗੀ ਡਿੱਗ ਕੇ ਬੇਹੋਸ਼ ਹੋ ਗਈ ਇਹ ਸਾਰੀ ਗੱਲ ਸਾਨੂੰ ਉੱਥੇ ਉੜੀਆ ਵਸਤੀ ਵਾਲਿਆਂ ਨੇ ਤੇ ਉਹ ਜਿਹੜੀ ਕੁੜੀ ਸੀਗੀ ਜਿਹੜੀ ਇੰਜਰਡ ਸੀਗੀ ਉਸਨੇ ਉਹ ਦਸ ਪਾਈ ਥੋੜਾ ਥੋੜਾ ਕਰਕੇ ਵਿਚਾਰੀ ਕਾਫੀ ਇੰਜਰਡ ਸੀਗੀ ਉਹ ਜਦੋਂ ਡਿੱਗੀ ਉੱਥੇ ਪੱਥਰਾਂ ਦੇ ਉੱਤੇ ਡਿੱਗ ਕੇ ਉਹ ਬੇਹੋਸ਼ ਹੋ ਗਈ ਕਾਫੀ ਜ਼ਖਮੀ ਹੋ ਗਈ ਉਸ ਤੋਂ ਬਾਅਦ ਜਦੋਂ ਉਸ ਨੂੰ ਹੋਸ਼ ਆਇਆ ਘੰਟੇ ਡੇਢ ਘੰਟੇ ਬਾਅਦ ਉਸ ਨੇ ਚੱਲਣਾ ਸ਼ੁਰੂ ਕਰਤਾ ਰਾਤ ਨੂੰ ਧੁੰਦ ਵੀ ਬਹੁਤ ਸੀ ਠੰਡ ਵੀ ਬਹੁਤ ਜ਼ਿਆਦਾ ਸੀਗੀ ਉਹ ਚਲਦੀ ਰਹੀ ਚਲਦੀ ਰਹੀ ਦਰਦ ਚ ਕਹਿਰਾਂ ਦੀ ਲਹੂ ਲੁਹਾਨ ਹਾਲਤ ਦੇ ਵਿੱਚ ਉਹ ਪਹੁੰਚ ਗਈ ਝੁੱਗੀਆਂ ਵਾਲੀ ਸਾਈਡ ਉਹਨੂੰ ਜਦੋਂ ਉੱਥੇ ਲਾਈਟ ਜਗਦੀ ਹੋਈ ਦਿਖੀ ਤਾ ਉਸਨੇ ਉਥੇ ਦਰਵਾਜਾ ਖੜਕਾਇਆ ਕਿਸੇ ਦਾ ਤੇ ਦਰਵਾਜਾ ਖੜਕਾਉਣ ਤੋਂ ਬਾਅਦ ਉਥੇ ਉਹ ਨੀਢਾਲ ਹੋ ਕੇ ਡਿੱਗ ਗਈ ਉਸ ਤੋਂ ਬਾਅਦ ਜਿਹੜੇ ਝੁੱਗੀਬਸਤੀ ਵਾਲੇ ਸੀਗੇ ਉਥੇ ਉੜੀਆਂਬਸਤੀ ਵਾਲੇ ਉਹ ਇਕੱਠੇ ਹੋ ਗਏ ਉਹ ਕੁੜੀ ਨੂੰ ਉੱਥੇ ਉਹਨਾਂ ਨੇ ਮੰਜੇ ਤੇ ਪਾਇਆ ਫਟਾਫਟ ਉਹਨੂੰ ਗਰਮ ਜਿਹੜੇ ਕੰਬਲ ਦੇ ਵਿੱਚ ਉਹਨੂੰ ਢਕਿਆ ਕਿਉਂਕਿ ਉਹਦੀ ਹਾਲਤ ਬਹੁਤ ਮਾੜੀ ਸੀ ਉਹਦਾ ਜਿਹੜਾ ਸਿਰ ਇੱਥੋਂ ਫਟ ਚੁੱਕਿਆ ਸੀ ਉਹਦੇ ਵਿੱਚੋਂ ਦਿਮਾਗ ਵੀ ਦਿਖ ਰਿਹਾ ਸੀਗਾ ਇਸ ਤੋਂ ਇਲਾਵਾ ਸਿਰ ਦੇ ਵਿਚਾਲੇ ਵੀ ਸੱਟਾਂ ਸੀ ਤੇ ਹੋਰ ਵੀ ਕਈ ਸੱਟਾਂ ਵੱਜੀਆਂ ਸੀਗੀਆਂ ਉਹਨਾਂ ਨੇ ਉਸਦੇ ਜਿਹੜੇ ਕੱਪੜੇ ਸੀਗੇ ਉਹ ਗੰਦੇ ਹੋ ਚੁੱਕੇ ਸੀ ਫਟ ਚੁੱਕੇ ਸੀ ਥੱਲੇ ਡਿੱਗ ਕੇ ਜਿਵੇਂ ਡਿੱਗ ਕੇ ਲੋਟਨੀਆਂ ਖਾ ਗਈ ਹੋਊਗੀ ਤਾਂ ਝੁੱਗੀ ਵਾਲੀ ਜਿਹੜੀ ਲੇਡੀਜ਼ ਸੀਗੀਆਂ ਵਿਚਾਰਿਆਂ ਨੇ ਉਹਨਾਂ ਨੇ ਮਿਲ ਕੇ ਉੱਥੇ ਉੜੀਆ ਬਸਤੀ ਵਾਲਿਆਂ ਨੇ ਉਹਦੇ ਕੱਪੜੇ ਵੀ ਜਿਹੜੇ ਹੈਗੇ ਹਨ ਉਹਨੂੰ ਚੇ ਲੜਕੀ ਨੇ ਮਤਲਬ ਇੰਨੀ ਹਿੰਮਤ ਇੰਨੀ ਦਲੇਰੀ ਇੰਨੀ ਸੱਟਾਂ ਦੇ ਬਾਵਜੂਦ 15 ਸਾਲ ਦੀ ਕੁੜੀ ਸੀ ਉਹਨੇ ਹੌਲੀ-ਹੌਲੀ ਸਾਨੂੰ ਦੱਸਿਆ ਵੀ ਉਹਦਾ ਨਾਮ ਕਿਰਨ ਉਹਦੇ ਪਿਤਾ ਦਾ ਨਾਮ ਧਰਮਪਾਲ ਤੇ ਉਹ ਰਹਿਣ ਵਾਲੀ ਸਰਸੇ ਦੀ ਸੀਗੀ ਉਸ ਤੋਂ ਬਾਅਦ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਇਹ ਵਾਲਾ ਮੈਸੇਜ ਪਾਇਆ ਵੀ ਜਿਹੜਾ ਇਸ ਕੁੜੀ ਦਾ ਸਾਨੂੰ ਪਤਾ ਲੱਗ ਸਕੇ ਤੇ ਅੱਜ ਸਵੇਰੇ ਸਾਨੂੰ ਕਾਮਯਾਬੀ ਮਿਲ ਗਈ ਵੀ ਉਹਦੇ ਪੇਰੈਂਟਸ ਨੇ ਸਾਨੂੰ ਕਾਲ ਆਈ ਵੀ ਤੁਹਾਡਾ ਇੱਕ ਮੈਸੇਜ ਆਇਆ ਸੀਗਾ ਸੰਸਥਾ ਦਾ ਤੇ ਇਹ ਲੜਕੀ ਸਾਡੀ ਹੈ ਤੇ ਇਸ ਟਾਈਮ ਕਿੱਥੇ ਹੈ ਸਿਵਲ ਹਸਪਤਾਲ ਦੇ ਵਿੱਚ ਕੁੜੀ ਦਾਖਲ ਹੈ ਹਾਲਤ ਉਹਦੀ ਵਾਕਈ ਬਹੁਤ ਗੰਭੀਰ ਹੈਗੀ ਹੈ ਪਰ ਰੱਬ ਨੇ ਦੇਖੋ ਰੱਖ ਲਿਆ ਇੰਨੀ ਠੰਡ ਦੇ ਵਿੱਚ ਇੰਨੀ ਜ਼ਖਮੀ ਹਾਲਤ ਦੇ ਵਿੱਚ ਉਹ ਕੁੜੀ ਕਿਸ ਤਰ੍ਹਾਂ ਸਰਵਾਈਵ ਕਰ ਗਈ ਇਹ ਮਤਲਬ ਰੱਬ ਹੀ ਸੀਗਾ ਉਸ ਨੂੰ ਰੱਖਣ ਵਾਲਾ ਇਹਦਾ ਪਤਾ ਨਹੀਂ ਲੱਗਦਾ ਕਿਵੇਂ ਇਹ ਇਹ ਗੱਲ ਤਾਂ ਦੇਖੋ ਲੜਕੀ ਦੱਸ ਸਕੂਗੀ ਕਿ ਇੰਨੀ ਠੰਡ ਦੇ ਵਿੱਚ ਦੇਖੋ ਕੋਈ ਵਿੰਡੋ ਖੋਲਦਾ ਨਹੀਂ ਹੁੰਦਾ ਗਰਮੀ ਦੇ ਵਿੱਚ ਤਾਂ ਵਿੰਡੋ ਖੁੱਲੀ ਹੁੰਦੀ ਹੈ ਤੇ ਉਹ ਕਿਉਂ ਖੁੱਲੀ ਸੀ ਇਹ ਤਾਂ ਲੜਕੀ ਹੀ ਦੱਸੂਗੀ ਲੇਕਿਨ ਅੱਜ ਇੱਕ ਗੱਲ ਕਲੀਅਰ ਹੋਈ ਵੀ ਸਾਨੂੰ ਉਹਨਾਂ ਦੇ ਜਿਹੜੀ ਲੜਕੀ ਦੇ ਜਾਣ ਪਛਾਣ ਵਾਲੇ ਸੀਗੇ ਉਹਨਾਂ ਨੇ ਇਹ ਗੱਲ ਦੱਸੀ ਕਿ ਇਹ ਜਿਹੜੀ ਕੁੜੀ ਹੈ 10th ਦੇ ਵਿੱਚ ਪੜ੍ਹਦੀ ਸੀ ਜਿਹਦੀ ਉਮਰ ਹਲੇ 16 ਸਾਲ ਨਹੀਂ ਹੋਈ ਪੂਰੀ ਇਹ 10th ਦੇ ਵਿੱਚ ਪੜ੍ਹਦੀ ਸੀ ਤੇ ਦੋ ਪੇਪਰਾਂ ਦੇ ਵਿੱਚੋਂ ਰਹਿ ਗਈ ਸੀ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੀ ਉਹ ਫੀਸ ਭਰ ਕੇ ਦੁਬਾਰਾ ਪੇਪਰ ਦੇਣੇ ਹੁੰਦੇ ਅਪਾਰਟਮੈਂਟ ਵਾਲੇ ਉਹ ਦਿੱਤੇ ਸੀ ਤੇ ਉਹਦਾ ਕੱਲ ਹੀ ਰਿਜ਼ਲਟ ਆਇਆ ਸੀ ਉਹਦੇ ਵਿੱਚੋਂ ਫੇਰ ਇੱਕ ਪੇਪਰ ਦੇ ਵਿੱਚੋਂ ਰਹਿ ਗਈ ਜਿਹਦੇ ਕਰਕੇ ਡਿਪਰੈਸ਼ਨ ਤੇ ਡਰ ਦੇ ਕਰਕੇ ਉਹ ਨਿਕਲ ਗਈ ਘਰੋਂ ਬਿਨਾ ਦੱਸੇ ਤੇ ਘਰ ਦੇ ਇਹਦੀ ਤਲਾਸ਼ ਕਰ ਰਹੇ ਸੀਗੇ ਇਹ ਹੋ ਸਕਦਾ ਹੈਗਾ ਵੀ ਡਰਦੀ ਮਾਰੀ ਕਿਤੇ ਕੋਈ ਟ੍ਰੇਨ ਟ੍ਰੂਨ ਜਾਂ ਬੱਸ ਵਗੈਰਾ ਚੜ ਗਈ ਤੇ ਅੱਗੇ ਕਿਤੇ ਹੋਰ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਜਿਹੜਾ ਇਹ ਇਹ ਡਿੱਗ ਗਈ ਬਠਿੰਡੇ ਤੇ ਹੁਣ ਇਹ ਹਸਪਤਾਲ ਦੇ